ਯਾਦਵਿੰਦਰ ਜੀ, ਤਾਂ ਜਿਵੇਂ ਆਪਾਂ ਕਹੀਏ ਕਿ ਇੱਕ ਪਾਸੇ ਕਰੋਨਾ ਨੇ ਜਦੋਂ ਅਟੈਕ ਪਾਇਆ ਸੀ, ਦੁਨੀਆ ਪੂਰੀ ਹਿਲ ਗਈ ਸੀ, ਤਾਂ ਇਹ ਵੀ ਆਪਾਂ ਕਹਿ ਸਕਦੇ ਹਾਂ ਕਿ ਇਹ ਅਟੈਕ ਹੀ ਹੈ ਔਰ ਸਿਸਟਮ ਅਟੈਕ ਹੈ ਇਹ?
ਦੇਖੋ, ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹੋ ਜਿਹਾ ਮੌਕਾ ਇਹ ਸਵਾਲ ਖੜੇ ਕਰਦਾ ਕਿ ਤਕਨੀਕ ਹੈ ਕੀ ਹੈਗੀ। ਤਕਨੀਕ ਨੂੰ ਬਹੁਤ ਵੱਡਾ ਮਾਡਰਨਿਟੀ ਨੇ ਸੈਲੀਬ੍ਰੇਟ ਕੀਤਾਗਾ ਬਹੁਤ ਵੱਡੇ ਪੱਧਰ ਤੇ। ਜਦੋਂ ਆਪਾਂ ਦੇਖਦੇ ਹਾਂ ਇਹੋ ਜਿਹਾ ਕੁਝ ਹੁੰਦਾ, ਮੰਨ ਲਓ ਦੁਨੀਆ 'ਚ ਇੰਟਰਨੈਟ ਖੜ ਜੇ, ਅੱਜ ਆਪਾਂ ਇੰਨਾ ਜ਼ਿਆਦਾ ਜਦੋਂ AI ਦੀ ਗੱਲ ਹੋ ਰਹੀ ਹੈ, ਜਦੋਂ ਤਕਨੀਕ ਦੀ ਬਹੁਤ ਵੱਡੇ ਪੱਧਰ ਦੇ ਉੱਤੇ ਗੱਲ ਹੋ ਰਹੀ ਹੈ, ਤਾਂ ਇਹ ਸਵਾਲ ਨਾਲ ਦੀ ਨਾਲ ਹੋਣੇ ਚਾਹੀਦੇ ਨੇ ਕਿ ਜਿਸ ਤਰ੍ਹਾਂ ਦੀ ਸਾਈਬਰ ਵਾਰ ਜਿਹੜੀ ਚੱਲ ਰਹੀ ਹੈਗੀ ਦੁਨੀਆ ਦੇ ਅੰਦਰ, ਔਰ ਜਿਸ ਤਰੀਕੇ ਦੇ ਨਾਲ ਜਦੋਂ ਤਕਨੀਕ ਰੁਕਦੀ ਹੈ ਤਾਂ ਬੰਦਾ ਤਾਂ ਹੱਥਲ, ਆਪਾਂ ਪੰਜਾਬੀ ਚ ਕਹਿੰਦੇ ਨਾ ਹੱਥਲ ਹੋ ਗਿਆ, ਅਪਾਹਜ ਹੋ ਗਏ ਤੁਸੀਂ।
ਬਿਲਕੁਲ ਜੀ।
ਜੇ ਅੱਜ ਪੂਰਾ ਇੰਟਰਨੈਟ ਰੁਕ ਜੇ ਤਾਂ ਅਪਾਹਜ ਹੋਣ ਵਾਲੀ ਗੱਲ ਹੈ ਕਿ ਤੁਸੀਂ ਅਪਾਹਜ ਹੋ ਗਏ। ਅੱਜ ਇੱਕ Microsoft ਦਾ ਸਿਸਟਮ ਰੁਕਿਆਗਾ, Microsoft ਦੇ ਸਿਸਟਮ ਰੁਕਣ ਦੇ ਨਾਲ ਦੁਨੀਆ ਅੱਧੀ ਖੜ ਗਈ, ਤੇ ਜੇ ਇੰਟਰਨੈਟ ਰੁਕ ਜੇ ਤਾਂ ਦੁਨੀਆ ਪੌਣੀ ਖੜ ਜਾਏਗੀ। 75% ਦੁਨੀਆ, 70 ਕੋ 90% ਖੜ ਜਾਏਗੀ, 10% ਜਿਹੜੇ ਖੇਤਾਂ 'ਚ ਬੈਠੇ ਨੇ, ਆਨੰਦ ਲੈ ਰਹੇ ਨੇ ਉਹਨਾਂ। ਤਾਂ ਇਹ ਗੱਲ ਬਹੁਤ ਸਮਝਣ ਦੀ ਲੋੜ ਹੈ। ਇਹ ਗੱਲ ਉਹ ਵੀ ਹੈ ਕਿ ਜੋ ਜੋ ਅਸੀਂ ਕ੍ਰੀਏਟ ਕੀਤਾ, ਮਨੁੱਖ ਨੇ ਜੋ ਤਕਨੀਕੀ ਤੌਰ ਦੇ ਉੱਤੇ ਜੋ ਇਜਾਦ ਕੀਤਾਗਾ, ਉਹਦਾ ਮੀਨਿੰਗ ਕੀ ਹੈਗਾ। ਮੈਂ ਇਹ ਤੁਹਾਡੇ ਨਾਲ ਪਹਿਲੇ ਹੀ ਗੱਲ ਕਰ ਰਿਹਾ ਸੀ ਕਿ ਸਾਈਬਰ ਵਾਰ ਕੀ ਹੈਗੀ, ਸਾਈਬਰ ਵਾਰ ਦੇ ਅੰਦਰ ਕੀ ਹੋ ਰਿਹਾ ਅੱਜ ਕੱਲ ਦੁਨੀਆ ਦੇ ਅੰਦਰ। ਜੋ ਤੁਸੀਂ ਜੀਓਪੋਲਿਟਿਕਸ ਨੂੰ ਪੜ੍ਹਦੇ ਹੋ, ਜਦੋਂ ਵੱਖ-ਵੱਖ ਮੁਲਕ ਇੱਕ ਦੂਜੇ ਖਿਲਾਫ, ਪਹਿਲਾਂ ਜਿਹੜੀ ਜੀਓਪੋਲਿਟਿਕਸ ਹੁੰਦੀ ਸੀ ਜਾਂ ਜਿਹੜੀ ਇੱਕ ਦੂਜੇ ਦੇ ਦੇਸ਼ਾਂ ਖਿਲਾਫ ਰਾਜਨੀਤੀ ਹੁੰਦੀ ਸੀ, ਉਹ ਬਾਹਰੀ ਹੁੰਦੀ ਸੀ, ਉਹ ਬਾਰਡਰਸ ਤੇ ਹੁੰਦੀ ਸੀ। ਫਿਰ ਉਹ ਅੰਦਰੂਨੀ ਹੋਣ ਲੱਗ ਗਈ ਇੰਟੈਲੀਜੈਂਸ ਦੇ ਜ਼ਰੀਏ। ਹੁਣ ਇੱਕ ਨਵਾਂ ਤਰੀਕਾ ਚੱਲਿਆ ਕਿ ਤੁਸੀਂ ਆਪਣੇ ਦੇਸ਼ 'ਚ ਬਹਿਨੇ ਹੋ, ਤੁਸੀਂ ਇੱਕ ਸਿਸਟਮ ਨੂੰ ਹੈਕ ਕਰ ਲੈਂਦੇ ਹੋ। ਹੈਕ ਕਰਕੇ ਇੱਕ ਸਿਸਟਮ ਨੂੰ, ਉਸ ਸਿਸਟਮ ਦਾ ਮੰਨ ਲਓ ਰੇਲਵੇ ਸਾਡੀ ਪੂਰੀ ਇੱਕ ਸਿਸਟਮ ਤੇ ਆ, ਰੇਲਵੇ ਦਾ ਪੂਰਾ ਡਿਜੀਟਲਾਈਜੇਸ਼ਨ ਹੋਇਆ ਹੋਇਆ, ਏਅਰ ਦਾ ਪੂਰਾ ਡਿਜੀਟਲਾਈਜੇਸ਼ਨ ਹੋਇਆ, ਤੁਸੀਂ ਉੱਥੇ ਛੇੜਛਾੜ ਕਰਕੇ, ਇੱਥੋਂ ਤੱਕ ਕਿਹਾ ਜਾਂਦਾ, ਗਗਨ ਇਹਦੇ ਪ੍ਰੂਫ ਤਾਂ ਨਹੀਂ ਹੈ, ਇੱਥੋਂ ਤੱਕ ਕਿਹਾ ਜਾਂਦਾ ਕਿ ਜਿਹੜੇ ਇੰਡੀਆ ਦੇ ਅੰਦਰ ਰੇਲ ਹਾਦਸੇ ਹੁੰਦੇ ਆ, ਉਹਦੇ ਪਿੱਛੇ ਸਾਡੇ ਵਿਰੋਧੀ ਮੁਲਕ ਹੁੰਦੇ ਨੇ, ਉਹਦੇ ਪਿੱਛੇ ਸਾਡੇ ਨਾਲ ਲੱਗਦੇ ਜਿਹੜੇ ਸਰਹੱਦੀ ਮੁਲਕ ਨੇ, ਚਾਈਨਾ ਬਾਰੇ ਵੀ ਗੱਲ ਕੀਤੀ ਜਾਂਦੀ ਹੈ, ਪਾਕਿਸਤਾਨ ਬਾਰੇ, ਖਾਸ ਤੌਰ ਤੇ ਚਾਈਨਾ ਦੇ ਬਾਰੇ, ਕਿ ਇਸ ਤਰ੍ਹਾਂ ਚਾਈਨਾ ਕਰਵਾਉਂਦਾ ਕਿ ਸਾਡੇ ਟ੍ਰੇਨ ਹਾਦਸਿਆਂ ਨੂੰ ਉਹ ਟ੍ਰੇਨ ਹਾਦਸੇ ਕਰਵਾਉਂਦਾ, ਕਿਉਂਕਿ ਸਿਸਟਮ ਹੈਕ ਕਰਨ ਦੀ ਤਕਨੀਕ ਦੇ ਅੰਦਰ ਉਹ ਬਹੁਤ ਉੱਪਰ ਤੱਕ ਪਹੁੰਚ ਗਏ ਨੇ। ਤਾਂ ਤਕਨੀਕ ਦੇ ਨਾਲ ਪੂਰੀ ਡੈਮੋਕ੍ਰੇਸੀ ਕਿਵੇਂ ਹੈਕ ਕੀਤੀ ਜਾ ਸਕਦੀ ਹੈ? ਤੁਸੀਂ ਦੇਖੋ ਨਾ, ਅੱਜ ਅਮਰੀਕਾ, ਅੱਜ ਦੁਨੀਆ ਦੇ ਅੰਦਰ ਵੱਡੇ ਡਿਜੀਟਲ ਸਿਸਟਮ ਕਿਹਦੇ ਨੇਗੇ? ਅਮਰੀਕਾ ਦੇ ਨੇ। ਫੇਸਬੁੱਕ ਕਿਹਦਾ? ਅਮਰੀਕਾ ਦਾ। YouTube ਕਿਹਦੀ? ਅਮਰੀਕਾ ਦੀ। Microsoft ਕਿਹਦਾ? ਅਮਰੀਕਾ ਦਾ। ਦੁਨੀਆ ਦੀ ਤਕਨੀਕ ਦਾ ਰਾਜ ਕੌਣ ਕਰ ਰਿਹਾ? ਅਮਰੀਕਾ ਕਰ ਰਿਹਾ ਹੈਗਾ। ਤੇ ਦੂਜੇ ਪਾਸੇ ਤੁਸੀਂ ਦੇਖੋ, ਚਾਈਨਾ ਦੇ ਅੰਦਰ ਗੂਗਲ ਬੈਨ ਆ। ਜਿਹੜੇ ਕਲੋਜ਼ਡ ਇਕਨੋਮੀ ਵਾਲੇ ਜਾਂ ਕਲੋਜ਼ਡ ਮੁਲਕ ਨੇਗੇ, ਉਹਨਾਂ ਨੇ ਡਿਜੀਟਲ ਨੂੰ ਆਪਣੇ ਦੇਸ਼ਾਂ 'ਚ ਆਉਣ ਨਹੀਂ ਦਿੱਤਾ। ਜਿਵੇਂ ਕੋਰੀਆ ਦੀ ਆਪਾਂ ਗੱਲ ਕਰਦੇ ਆਂਗੇ, ਕਿਮ ਯੋਂਗ ਨੇ ਜਿਹੜੇ, ਉਹ ਨਹੀਂ ਆਉਣ ਦਿੰਦੇ। ਰਸ਼ੀਆ ਬਹੁਤ ਸਾਰੀਆਂ ਗੱਲਾਂ 'ਚ ਪਾਬੰਦੀ ਲਾਉਂਦਾ। ਕਿਉਂ? ਕਿਉਂਕਿ ਜਦੋਂ ਕਿਤੇ ਐਂਟਰੀ ਹੁੰਦੀ ਹੈ ਕਿਸੇ ਵੀ ਸਿਸਟਮ ਦੇ ਜ਼ਰੀਏ, ਤੁਹਾਡੇ ਪੂਰੇ ਕੰਪਿਊਟਰ ਸਿਸਟਮ ਨੂੰ ਕੋਈ ਵੀ ਬੰਦਾ ਫੁੱਲੀ ਹੈਕ ਕਰ ਸਕਦਾ ਤੁਹਾਡੇ ਸਿਸਟਮ ਨੂੰ, ਖਾਸ ਤੌਰ ਤੇ ਸਾਡੀ ਸਿਕਿਉਰਿਟੀ,
ਸਾਡੀ ਚਾਈਨਾ ਦੀ ਆਪਾਂ ਗੱਲ ਕਰ ਲਈਏ, ਚਾਈਨਾ ਦੇ ਆਪਣੇ ਕੁਝ ਇਹੋ ਜਿਹੀਆਂ ਪਲੇਟਫਾਰਮਸ ਨੇ, ਉਹਨਾਂ ਦੇ ਆਪਣੇ ਸੋਸ਼ਲ ਮੀਡੀਆ ਸਾਈਟਸ ਨੇ, ਤਾਂ ਵੱਖ-ਵੱਖ
ਚਾਈਨਾ ਦਾ ਟਿਕਟੌਕ ਆ, ਜਿਵੇਂ ਵੀ ਚੈਟ ਆ, ਉਹਨਾਂ ਨੇ ਦੇਖੋ ਉਹਨਾਂ ਦੇ WhatsApp ਨਹੀਂ ਚੱਲਦਾਗਾ।
ਕਿਉਂ? ਤੁਸੀਂ ਦੇਖੋ, ਉਹਨਾਂ ਤੇ ਫੇਸਬੁੱਕ ਨਹੀਂ ਚੱਲਦੀ ਗੀ, Facebook ਨਹੀਂ ਚੱਲਦੀ।
ਦੁਬਈ ਦੇ ਵਿੱਚ ਜਿਵੇਂ ਵੀਡੀਓ ਕਾਲ ਨਹੀਂ ਹੁੰਦੀ, WhatsApp ਦੀ ਕਾਲ।
ਹਾਂ, ਤਾਂ ਇਹ ਉਹ ਉਹਨਾਂ ਨੇ ਸਿਕਿਉਰਿਟੀ ਐਂਗਲ ਤੋਂ ਖਾਸ ਤੌਰ ਤੇ ਚਾਈਨਾ, ਦੁਬਈ ਦਾ ਹੋਰ ਮਸਲਾ ਹੈਗਾ, ਚਾਈਨਾ ਖਾਸ ਤੌਰ ਤੇ, ਕਿਉਂਕਿ ਚਾਈਨਾ ਅੱਜ ਅਮਰੀਕਾ ਦੇ ਬਰਾਬਰ ਜੇ ਖੜਾ ਹੈਗਾ, ਜੇ ਅਮਰੀਕਾ ਨੂੰ ਕੋਈ ਟੱਕਰ ਦੇਣ ਵਾਲੇ ਦੋ ਤਿੰਨ ਧੁਰੇ ਨੇਗੇ ਅੱਜ, ਯੂਨੀਪੋਲਰ ਵਰਲਡ ਕਿਹਾ ਜਾਂਦਾ ਇਹਨੂੰ। ਸੈਕੰਡ ਵਰਲਡ ਵਾਰ ਤੋਂ ਬਾਅਦ ਵਨ ਪੋਲਰ ਵਰਲਡ ਬਣਿਆ, ਉਸ ਤੋਂ ਬਾਅਦ ਮਲਟੀਪੋਲਰ, ਸੌਰੀ, ਉਦੋਂ ਯੂਨੀਪੋਲਰ ਬਣਿਆ, ਹੁਣ ਵਨ ਪੋਲਰ, ਹੁਣ ਮਲਟੀਪੋਲਰ ਵਰਲਡ ਬਣਿਆ।
ਮਲਟੀ
ਯੂਨੀਪੋਲਰ ਵਰਲਡ ਜਦੋਂ ਬਣਿਆ, ਅਮਰੀਕਾ ਨੇ ਹੀਰੋਸ਼ੀਮਾ ਨਾਗਾਸਾਕੀ ਤੇ ਬੰਬ ਸਿੱਟੇ, ਕਿਆ ਉਹ ਵੀ ਟਕਨੀਕ ਹੀ ਸੀ? ਜਦੋਂ ਉਸ ਹੀਰੋਸ਼ੀਮਾ ਨਾਗਾਸਾਕੀ ਤੇ ਬੰਬ ਸਿੱਟਣ ਵਾਲੇ ਤੋਂ ਪੁੱਛਿਆ ਗਿਆ ਕਿ ਸਾਇੰਸ ਟੈਕਨੀਕ ਕੀ ਹੈ ਮਨੁੱਖਤਾ ਤਬਾਹ ਕਰਨ ਦੇ ਲਈ, ਤਾਂ ਇੱਕ ਤਰ੍ਹਾਂ ਉਹ ਗਲਤ ਹੱਥਾਂ 'ਚ ਆ ਗਈ ਤੇ ਉਹਨੇ ਤਬਾਹ ਕੀਤੀ ਮਨੁੱਖਤਾ। ਇਸ ਕਰਕੇ ਸਵਾਲ ਬਹੁਤ ਵੱਡੇ ਨੇ ਕਿ ਟੈਕਨੀਕ ਦੇ ਨਾਲ ਦੁਨੀਆ ਦੇ ਅੰਦਰ ਜਿਹੜੀ ਸਾਈਬਰ ਵਾਰ ਸ਼ੁਰੂ ਹੋਈ ਹੈ, ਔਰ ਟੈਕਨੀਕ ਦੇ ਨਾਲ ਜਿਹੜਾ ਇਹ ਹੈਗਾ ਕਿ ਤੁਸੀਂ ਕਦੇ ਹੱਥਲ ਹੋ ਕੇ ਬਹਿ ਜਾਓਗੇ, ਤੁਸੀਂ ਅਪਾਹਜ ਹੋ ਜਾਂਦੇ ਹੋ। ਜੇ ਦੁਨੀਆ ਦਾ ਮੰਨ ਲਓ ਇੰਟਰਨੈਟ ਰੁਕ ਜੇ, ਮੰਨ ਲਓ ਤੁਸੀਂ ਕੁਝ ਵੀ ਹੋ ਸਕਦਾ ਦੁਨੀਆ ਦੇ ਉੱਤੇ, ਮੰਨ ਲਓ ਐ ਹੋ ਜੇ ਕੋਈ ਇਸ ਤਰ੍ਹਾਂ ਦੀ ਵੱਡੀ ਕੋਈ ਜਿਹੜੀ ਇੱਕ ਟ੍ਰੈਜਡੀ ਆ ਜੇ, ਤਾਂ ਤੁਸੀਂ ਦੇਖੋ ਕਿ ਅੱਜ ਆਪਣੇ ਕੋਲੇ ਲਿਖੇ ਹੋਏ ਫੋਨ ਨੰਬਰ ਨਹੀਂ, ਤੁਹਾਨੂੰ ਮੇਰਾ ਨੰਬਰ ਯਾਦ ਨਹੀਂ ਹੋਣਾ।
ਹੂੰ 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 ਬਿਲਕੁਲ ਬਿਲਕੁਲ।
ਜੇ ਤੁਹਾਡਾ ਫੋਨ ਬੰਦ ਹੋ ਜਾਏ, ਇੰਟਰਨੈਟ ਬੰਦ ਹੋ ਜਾਏ, ਤੁਸੀਂ ਤਾਂ ਸਾਰੀ ਦੁਨੀਆ ਤੋਂ ਕੱਟ ਆਫ ਹੋ ਜਾਓਗੇ।
ਤਾਂ ਯਾਦ ਜਿਵੇਂ ਮਤਲਬ ਪਹਿਲਾਂ ਆਪਾਂ ਚਰਚਾ ਕਰਦੇ ਸੀ, ਹਾਂ ਜੀ, ਔਰ ਅੱਜ ਵੀ ਹੈ ਜਿਹੜੇ ਵਸੇ ਹੋਏ ਨੇ, ਆਪਾਂ ਅੱਜ ਵੀ ਕੰਟੈਕਟ ਚੋਂ ਨਹੀਂ ਕੱਢਦੇ, ਆਪਾਂ ਅੱਜ ਵੀ ਡਾਇਲ ਕਰਕੇ ਫਟਾਫਟ ਨੰਬਰ ਮਿਲਾਉਂਦੇ ਆ ਆਪਣੇ।
ਪਹਿਲਾਂ ਆਪਣੇ ਯਾਦ ਹੁੰਦੀ ਸੀ, ਤੁਹਾਡੇ ਯਾਦ ਹੈ ਜਦੋਂ ਆਪਣੇ ਫੋਨ ਹੁੰਦਾ ਸੀ ਘਰ 'ਚ? ਮੇਰੇ ਅੱਜ ਵੀ ਯਾਦ ਆ ਉਹ ਆਪਣੇ ਜਿਹੜੇ ਆਪਣੇ ਲੈਂਡਲਾਈਨ ਨੰਬਰ ਮੇਰੇ ਅੱਜ ਵੀ ਯਾਦ ਨੇ। ਹਾਂ
ਮੈਂ ਜਿਵੇਂ ਮੇਰਾ ਸਵਾਲ ਇਹ ਸੀਗਾ ਕਿ ਜਿਵੇਂ ਆਪਾਂ ਪਹਿਲਾਂ ਚਰਚਾ ਕਰਦੇ ਹੁੰਦੇ ਸੀ, ਪਹਿਲਾਂ ਸੁਣਦੇ ਹੁੰਦੇ ਸੀ ਕੰਟਰੀਜ਼ ਕਹਿੰਦੀਆਂ ਕਿ ਅਸੀਂ ਨਿਊਕਲੀਅਰ ਪਾਵਰ ਕੰਟਰੀਜ਼ ਹੈਗੀਆਂ, ਔਰ ਉਸ ਤੋਂ ਬਾਅਦ ਸਮਾਂ ਬਦਲਦਾ ਗਿਆ ਕਿ ਹੁਣ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਹੋਊਗਾ ਕਿ ਹੁਣ ਸਾਈਬਰ ਕਿੰਨਾ ਕੁ ਬੰਦੇ ਦਾ ਤਗੜਾ ਹੈ ਔਰ ਸਾਈਬਰ ਵਾਰਸ ਹੋਣਗੀਆਂ।
ਬਿਲਕੁਲ। ਮੈਂ ਇੱਕ ਐਗਜ਼ਾਮਪਲ ਲਈ ਤੁਹਾਨੂੰ ਦੱਸ ਰਿਹਾ ਸੀਗਾ, ਇਹ ਮਤਲਬ ਇਹਦੇ ਕੋਈ ਪ੍ਰੂਫ ਤਾਂ ਨਹੀਂ ਹੈਗੇ ਗੱਲਾਂ ਦੇ, ਪਰ ਕਿਮ ਯੋਂਗ ਹਵਾਈ ਸਫ਼ਰ ਨਹੀਂ ਕਰਦੇ। ਔਰ ਇੱਕ ਕਿਤਾਬ ਵੀ ਹੈਗੀ ਜਿਹੜੀ The Confession of an Economic Hitman, John Perkins ਦੀ ਕਿਤਾਬ ਆ। ਉਸ ਕਿਤਾਬ ਦੇ ਅੰਦਰ ਬਹੁਤ ਵੱਡੇ ਖੁਲਾਸੇ ਨੇ। ਉਹ ਕਹਿੰਦਾ ਕਿ ਦੁਨੀਆ ਦੇ ਉੱਤੇ ਆਰਥਿਕ ਹਥਿਆਰੇ ਹੁੰਦੇ ਨੇ ਜਿਹੜੇ ਦੁਨੀਆ ਦੇ ਮੁਲਕਾਂ ਦੀ ਇਕਨੋਮੀ ਨੂੰ ਤਬਾਹ ਕਰਦੇ ਨੇ। ਉਸ ਕਿਤਾਬ 'ਚੋਂ ਬੰਦਾ ਅਮਰੀਕਾ ਦੇ ਕਿਸੇ ਲਈ ਕੰਮ ਕਰ ਰਿਹਾ ਹੈਗਾ, ਅਮਰੀਕਾ ਲਈ ਕੰਮ ਕਰ ਰਿਹਾ, ਅਮਰੀਕਾ ਦੁਨੀਆ ਦੇ ਬਹੁਤ ਸਾਰੇ ਮੁਲਕਾਂ 'ਚ ਤਬਾਹੀ ਮਚਾ ਰਿਹਾ ਹੈਗਾ, ਜਿਹੜਾ ਡੈਮੋਕ੍ਰੇਸੀ ਦਾ ਸਭ ਤੋਂ ਵੱਡਾ ਢੰਡੋਰਾ ਪਿੱਟਦਾ, ਉਹ ਦੁਨੀਆ ਦੀਆਂ ਡੈਮੋਕ੍ਰੇਸੀਆਂ ਨੂੰ ਡੀਰੇਲ ਕਰਦਾ ਅਮਰੀਕਾ। ਉੱਥੋਂ ਦੇ ਬਹੁਤ ਵੱਡੇ ਵਿਦਵਾਨ ਨੋਮ ਚੌਮਸਕੀ ਕਹਿੰਦੇ ਨੇ ਕਿ ਦੁਨੀਆ ਦਾ ਸਭ ਤੋਂ ਵੱਡਾ ਅੱਤਵਾਦੀ ਮੁਲਕ ਅਮਰੀਕਾ, ਅਮਰੀਕਾ ਬਾਰੇ ਇਹ ਕਿਹਾ ਜਾਂਦਾ ਹੈਗਾ। ਸਿਮਰਨਜੀਤ ਮਾਨ ਨੂੰ ਅਮਰੀਕਾ ਨਾਲ ਬਹੁਤ ਪਿਆਰ ਆ ਵੈਸੇ ਤੇ, ਪਰ ਜੇ ਤੁਸੀਂ ਇਹ ਦੇਖੋਗੇ ਕਿ ਅਮਰੀਕਾ ਦੇ ਅੰਦਰ ਬਹਿ ਕੇ ਉਹ ਬੰਦਾ ਇਹ ਲਿਖਦਾਗਾ ਕਿ ਅਸੀਂ ਕਿਹੜੇ-ਕਿਹੜੇ ਮੁਲਕਾਂ ਦੇ ਕਿਹੜੇ-ਕਿਹੜੇ ਜਿਹੜੇ ਰਾਸ਼ਟਰਪਤੀ ਤੇ ਪ੍ਰਧਾਨ ਮੰਤਰੀ ਜਹਾਜ਼ਾਂ 'ਚ ਮਰੇ ਜਾਂ ਮੰਤਰੀ ਮਰੇ, ਜਦੋਂ ਹਾਦਸਾ ਹੁੰਦਾ, ਪਲੇਨ ਹਾਦਸਾ, ਉਹ ਨਾਰਮਲ ਨਹੀਂ ਹੁੰਦਾ। ਉਹ ਪਲੇਨ ਹਾਦਸੇ ਦੇ ਪਿੱਛੇ ਕਾਰਨ ਹੁੰਦੇ ਆ, ਪਰ ਉਹਦੇ 'ਚ ਵਿਚਾਰੇ ਆਮ ਬੰਦੇ ਵੀ ਤੇ ਤੁਹਾਡੇ ਮੇਰੇ ਵਰਗੇ ਦਾ ਵੀ ਨੰਬਰ ਲੱਗ ਜਾਂਦਾ, ਜਿਹੜਾ ਵਿਚਾਰਾ ਬੈਠਾ ਹੈਗਾ ਕੋਈ ਆਮ ਬੰਦਾ। ਉਹ ਕਿਸੇ ਇੱਕ ਬੰਦੇ ਨੂੰ ਟਾਰਗੇਟ ਕਰਨ ਲਈ ਵੀ ਹਾਦਸੇ ਕੀਤੇ ਜਾਂਦੇ ਨੇ। ਇਸੇ ਕਰਕੇ ਕਿਮ ਯੋਂਗ ਕਿਉਂਕਿ ਅਮਰੀਕਾ ਦੇ ਟਾਰਗੇਟ ਤੇ ਨੇ, ਉਹ ਰਸ਼ੀਆ ਹਰ ਵਾਰ ਟ੍ਰੇਨ ਤੇ ਜਾਂਦੇ ਨੇ।
ਬਾਈ ਏਅਰ ਨਹੀਂ ਜਾਂਦੇ। ਤਾਂ ਇਹ ਇੱਕ ਇੱਕ ਉਦਾਹਰਨ ਨਹੀਂ, ਮੈਂ ਬਹੁਤ ਸਾਰੀਆਂ ਇਸ ਤਰ੍ਹਾਂ ਪੁਤਿਨ ਵੀ ਬਹੁਤ ਸਾਰੀਆਂ ਗੱਲਾਂ 'ਚ ਕਹਿੰਦੇ ਆ। ਸਾਈਬਰ ਵਾਰ 'ਚ ਅੱਜ ਇਹ ਮੰਨਿਆ ਜਾਂਦਾ ਕਿ ਦੁਨੀਆ ਦੇ ਅੰਦਰ ਕੋਈ ਵੀ ਸਿਸਟਮ ਨੂੰ ਹੈਕ ਕਰਕੇ ਤੁਸੀਂ ਏਅਰ 'ਚ ਸ਼ੂਟ ਕਰ ਸਕਦੇ ਹੋ ਕਿਸੇ ਨੂੰ ਤੁਸੀਂ ਏਅਰ 'ਚ। ਤਾਂ ਦੁਨੀਆ ਦੀ ਲੜਾਈ ਦੇ ਢੰਗ ਪਹਿਲਾਂ ਮੈਂ ਕਹਿੰਦਾ ਸੀ ਘੋੜਿਆਂ ਦੇ ਉੱਤੇ ਫੌਜੀ, ਫਿਰ ਨਿਊਕਲੀਅਰ ਵਾਰ ਦਾ ਇੱਕ ਥ੍ਰੈਟ ਆ ਗਿਆ। ਹੁਣ ਇਹ ਵਾਰ ਆ ਗਏ ਕਿ ਤੁਸੀਂ ਆਪਦੇ ਮੁਲਕ 'ਚ ਬੈਠੇ ਹੋ, ਤੁਹਾਨੂੰ ਪਤਾ ਹੀ ਨਹੀਂ ਤੁਹਾਡਾ ਸਿਸਟਮ ਹੈਕ ਆ ਤੇ ਤੁਹਾਡੀ ਕੋਈ ਜਿਹੜੀ ਤੁਹਾਡੇ ਹੋਮ ਮਿਨਿਸਟਰੀ ਜਿਹੜੀ ਸਭ ਤੋਂ ਸੈਂਸਿਟਿਵ ਹੁੰਦੀ ਆ, ਹਾਂ ਹੋਮ ਮਿਨਿਸਟਰੀ, ਹਾਂ, ਇਜ਼ਰਾਈਲ ਇਹ ਕੰਮਾਂ ਦਾ ਬਹੁਤ ਵੱਡਾ ਮਾਹਰ ਆ, ਕਿਉਂਕਿ ਇਜ਼ਰਾਈਲ ਦਾ ਫਲਸਤੀਨ ਨਾਲ ਚੱਲਦਾ ਰਿਹਾ।
ਪੈਗਾਸਸ ਦਾ ਜਿੰਨਾ ਜ਼ਿਕਰ ਹੋਇਆ ਪਿੱਛੇ ਜੇ, ਪੈਗਾਸਸ ਦਾ ਜੋ ਜ਼ਿਕਰ ਹੋਇਆ। ਹਾਂ
ਇਜ਼ਰਾਈਲ ਦੁਨੀਆ ਨੂੰ ਹਥਿਆਰ ਵੀ ਸਭ ਤੋਂ ਜ਼ਿਆਦਾ ਸਪਲਾਈ ਕਰਦਾ, ਹਥਿਆਰਾਂ ਦੀ ਸਭ ਤੋਂ ਵੱਡੀ ਇੰਡਸਟਰੀ ਉਹਨਾਂ ਕੋਲ ਆ, ਯਹੂਦੀਆਂ ਕੋਲੇ, ਪੂਰੀ ਦੁਨੀਆ 'ਚ ਵੀ ਯਹੂਦੀਆਂ ਦੇ ਕੋਲ ਆ ਗਈ ਉਹ, ਇਜ਼ਰਾਈਲ ਦੇ ਅੰਦਰ ਵੀ। ਇਸੇ ਤਰੀਕੇ ਦੇ ਨਾਲ ਇਸ ਤਰ੍ਹਾਂ ਦੀ ਤਕਨੀਕ ਆ ਜਿਹੜੀ ਕੱਲੀ ਪੈਗਾਸਸ ਦਾ ਮਸਲਾ ਨਹੀਂਗਾ ਇਹ ਜਿਹੜਾ ਬਹੁਤ ਜਿਹੜੀ ਮੈਂ ਗੱਲ ਕਹਿ ਰਿਹਾ ਹੈਗਾ ਕਿ ਤਕਨੀਕ ਨੂੰ ਜਿਹੜਾ ਸੈਲੀਬ੍ਰੇਸ਼ਨ ਆ ਤਕਨੀਕ ਦਾ ਬਹੁਤ ਜ਼ਿਆਦਾ ਹੋਇਆ ਉਹ। ਤਾਂ ਤੁਸੀਂ ਦੇਖੋ ਕਿ ਤਕਨੀਕ ਜੇ ਕਿਸੇ ਦਿਨ ਖੜ ਜਾਏਗੀ, ਤੁਹਾਡੇ ਯਾਦ ਨਹੀਂ ਹੋਏਗਾ ਕਿਸੇ ਦਾ ਨੰਬਰ ਵੀ। ਤੁਸੀਂ ਡਾਇਰੀ ਤੇ ਤਾਂ ਨੋਟ ਹੀ ਨਹੀਂ ਕਰਦੇ, ਹੁਣ ਆਪਾਂ ਡਾਇਰੀਆਂ ਤਾਂ ਨੋਟ ਹੀ ਨਹੀਂ ਕਰ ਰਹੇ। ਯਾਨੀ ਡਾਟਾ ਦੀ ਗੇਮ ਆ ਜਿਹੜੀ ਉਹ ਅਗਲੇ ਨੇ ਟੈਕਨੀਕ 'ਚ ਲੈ ਲਈ, ਇੱਕ ਦਿਨ ਪੂਰਾ ਬੰਦ ਕਰਤਾ ਤੇ ਤੁਹਾਡਾ ਡਾਟਾ ਸਾਰਾ ਤੁਹਾਡੇ ਕੋਲ। ਮਤਲਬ ਤੁਸੀਂ ਨਵੇਂ ਸਿਰਿਓਂ ਇੱਕ ਜਿਵੇਂ ਇੱਕ ਮੁੱਢ ਕਦੀਮੀ ਸਮਾਜ ਆ, ਇੱਕ ਆਦਿ ਸਮਾਜ ਆ ਜਾਂ ਇੱਕ ਜਿਹੜਾ ਮਿਡੀਵਲ ਹਿਸਟਰੀ ਆ, ਤੁਸੀਂ ਉਸ ਤਰੀਕੇ ਦੇ ਨਾਲ ਜਿਉਣਾ ਸ਼ੁਰੂ ਕਰੋਗੇ। ਮੈਂ ਇਸੇ ਕਰਕੇ ਕਹਿਣਾ ਕਿ ਜਿਹੜਾ ਇੱਕ ਬੈਲੈਂਸ ਆਗਾ ਟੈਕਨੀਕ ਤੇ ਹਿਊਮੈਨਿਟੀ 'ਚ, ਇਹ ਦੁਨੀਆ ਦੇ ਅੰਦਰ ਬਹੁਤ ਜ਼ਰੂਰੀ ਹੈ। AI ਦੇ ਜ਼ਰੀਏ ਵੀ ਇਹ ਖਤਰੇ ਨੇ। AI ਜਿਹਨੇ ਬਣਾਇਆ ਉਹਨੇ ਕਿਹਾ ਬਹੁਤ ਵੱਡੀ ਡਿਸਰਪਸ਼ਨ ਆ, ਹਨਾ, ਇਹ ਬੰਦਿਆਂ ਨੂੰ ਪੈ ਸਕਦੀ ਹੈ। ਐਲਨ ਮਸਕ ਕਹਿੰਦੇ ਆ ਕਿ AI ਬੰਦੇ ਨੂੰ ਪੈ ਸਕਦਾਗਾ। ਇੱਕ ਲੈਵਲ ਤੇ AI develop ਹੋ ਜੂ ਕਿ ਉਹ ਬੰਦੇ ਨੂੰ ਡੀਰੇਲ ਕਰਨਾ ਸ਼ੁਰੂ ਕਰ ਦੂਗਾ।
ਹਾਲਾਂਕਿ ਐਲੋਨ ਮਸਕ ਤਾਂ ਇਸ ਵੇਲੇ ਸੈਲੀਬ੍ਰੇਟ ਕਰ ਰਹੇ, ਟਵੀਟ ਕੀਤਾ ਉਹਨਾਂ ਨੇ, ਕਹਿੰਦੇ ਕਿ ਸਾਰੀਆਂ ਸਾਈਟਾਂ ਸਾਰੀਆਂ ਬੰਦ ਨੇ, ਕਹਿੰਦੇ ਟਵਿੱਟਰ ਇਕੱਲਾ ਚੱਲ ਰਿਹਾ, ਆਰਾਮ ਨਾਲ ਕਹਿੰਦੇ ਆਨੰਦ ਲਓ ਟਵਿੱਟਰ ਦੇ ਉੱਤੇ ਤੁਸੀਂ।
ਉਹ ਸਟਾਰਲਿੰਕ ਨਾਲ ਸ਼ਾਇਦ ਉਹਨਾਂ ਨੇ, ਹਾਂ, ਤਾਂ ਸਟਾਰਲਿੰਕ ਵੀ ਖੈਰ ਸਾਰਿਆਂ ਥਾਵਾਂ ਤੇ ਨਹੀਂ ਚੱਲਿਆ।
ਜੀ
ਯੂਕਰੇਨ ਦੇ ਅੰਦਰ ਵੀ ਸਟਾਰਲਿੰਕ ਫੇਲ ਹੋ ਗਿਆ। ਸਟਾਰਲਿੰਕ ਦੇ ਬਹੁਤ ਸਾਰੇ ਪ੍ਰੋਜੈਕਟ ਇੰਡੀਆ ਜਾਂ ਹੋਰ ਥਾਵਾਂ ਤੇ ਲਿਆਉਣੇ ਚਾਹੁੰਦੇ ਸੀ, ਕਿਉਂਕਿ ਸਟਾਰਲਿੰਕ ਨੂੰ ਲੈ ਕੇ ਰੌਲਾ ਕੀ ਆ ਅਸਲ 'ਚ? ਮੈਂ ਕਹਿੰਦਾ ਹੁੰਦਾ ਸਾਰੀ ਦੁਨੀਆ ਦੇ ਅੰਦਰ ਹਰ ਚੀਜ਼ ਰਾਜਨੀਤੀ ਨਾਲ ਜੁੜੀ ਹੋਈ ਹੈ। ਮਸਲਾ ਟੈਕਨੀਕ ਦਾ ਨਹੀਂ ਹੈ, ਮਸਲਾ ਇੰਟਰਨੈਟ ਦਾ ਨਹੀਂ ਹੈ, ਮਸਲਾ ਰਾਜਨੀਤੀ ਦਾ। ਹੁਣ ਸਟਾਰਲਿੰਕ ਕਿਉਂ ਨਹੀਂ ਦੁਨੀਆ ਦੇ ਮੁਲਕ ਐਕਸੈਪਟ ਕਰ ਰਹੇਗੇ? ਇੰਡੀਆ ਦੇ ਨਾਲ ਡੀਲ ਚੱਲ ਰਹੀ ਸੀਗੀ, ਉਹ ਸਿਰੇ ਨਹੀਂ ਚੜੀ। ਕਿਉਂ ਨਹੀਂ ਚੜੀ?
ਜੀ ਜੀ ਜੀ
ਉਹ ਇਸ ਕਰਕੇ ਨਹੀਂ ਚੜੀ ਕਿਉਂਕਿ ਡਾਟਾ ਦੀ ਗੇਮ ਆ। ਇੰਡੀਆ ਇਹ ਪੁੱਛਦਾ ਭਾਈ ਡਾਟਾ ਕਿਹਦੇ ਕੋਲ ਜਾਊਗਾ? ਅਲਟੀਮੇਟਲੀ ਅੱਜ ਕੱਲ ਦੁਨੀਆ ਦੀ ਸਭ ਤੋਂ ਵੱਡੀ ਗੇਮ ਡਾਟਾ ਗੇਮ ਆ। ਆਹ ਡਾਟਾ ਗੇਮ ਹੀ ਜਿਹੜੇ ਜਹਾਜ਼ ਖੜੇ ਨੇ, ਸਾਰਾ ਕੁਝ ਖੜਿਆ, ਆ ਡਾਟਾ ਹੀ ਹੈ ਨਾ।
ਜਿਹੜਾ WhatsApp ਨਾਲ ਵੀ ਰੌਲਾ ਚੱਲ ਰਿਹਾ ਜੀ।
ਤਾਂ ਸਾਰਾ ਡਾਟਾ ਜਿਹੜਾ ਜੇ ਸਟਾਰਲਿੰਕ ਕੋਲੇ, ਹੁਣ ਤਾਂ ਤੁਹਾਡੇ ਕੋਲੇ ਚਾਹੇ ਅਮਰੀਕਾ ਕੋਲ ਹੀ ਜਾਂਦਾ, ਹੁਣ ਤੁਹਾਡੇ ਕੋਲ ਵੀ ਆ ਉਹ ਪੂਰਾ ਇੰਡੀਆ ਦਾ ਡਾਟਾ, ਮਿਨਿਸਟਰੀ ਮਤਲਬ ਸਾਰੇ ਤਰ੍ਹਾਂ ਦਾ ਡਾਟਾ ਉਰੇ ਵੀ ਸੇਵ ਹੁੰਦਾ, ਕਿਤੇ ਹੋਰ ਵੀ ਹੁੰਦਾ ਹੋਊਗਾ।
ਜੀ ਬਿਲਕੁਲ ਬਿਲਕੁਲ। ਹੂੰ ਹੂੰ
ਡਾਟਾ ਦੀ ਗੇਮ ਹੀ ਹੈ ਨਾ। ਇਹ ਕਿਹਾ ਜਾਂਦਾ ਇਲੈਕਸ਼ਨ ਨੂੰ ਪ੍ਰਭਾਵਿਤ ਕਰਨ ਲਈ ਤੁਸੀਂ ਨੰਬਰ ਚੂਜ਼ ਕਰਦੇ ਹੋ, ਸਾਰਾ ਡਾਟਾ ਫੋਨ ਦੇ ਉੱਤੇ ਤੁਸੀਂ ਹੈਗੇ ਹੋ, ਤੁਸੀਂ ਫੋਨ ਤੇ ਬੋਲਣਾ ਸ਼ੁਰੂ ਕਰਦੇ ਹੋ, ਤੁਹਾਡੇ ਇੰਟਰਸਟ ਦੀਆਂ ਵੀਡੀਓ ਆਉਣ ਲੱਗ ਜਾਂਦੀਆਂ ਨੇ। ਆਪਾਂ ਨੂੰ ਪਤਾ ਐਲਗੋਰਿਦਮ ਦੀ ਗੇਮ ਕੀ ਹੈ।
ਬਿਲਕੁਲ ਜੀ, ਬਿਲਕੁਲ।
ਤਾਂ ਬਹੁਤ ਸਿੰਪਲ ਤੇ ਸਾਦੀਆਂ ਗੱਲਾਂ ਹੋ ਗਈਆਂ।
ਹੂੰ ਹੂੰ
ਹੁਣ ਮੈਂ ਡੀਪ ਗੱਲ ਕਰ ਰਿਹਾ ਗਾ। ਜਿਹੜੀ ਡੀਪ ਗੱਲ ਆ ਉਹ ਇਹ ਹੈਗਾ ਕਿ ਸਟਾਰਲਿੰਕ ਨੇ ਬਹੁਤ ਸਾਰੀਆਂ ਮੁਲਕਾਂ ਦੇ ਅੰਦਰ ਕੋਸ਼ਿਸ਼ ਕੀਤੀ। ਉਹ ਫਿਰ ਰੌਲਾ ਇਹੀ ਗੱਲ ਦਾ ਪਿਆ ਗਗਨ ਕਿ ਸਟਾਰਲਿੰਕ ਨੂੰ ਦੁਨੀਆ ਇਹ ਪੁੱਛ ਰਹੀ ਹੈਗੀ ਐਲਨ ਮਸਕ ਨੂੰ ਕਿ ਸਾਡਾ ਡਾਟਾ ਕਿੱਥੇ ਜਾਏਗਾ? ਅਗਰ ਸਾਡਾ ਡਾਟਾ ਤੁਹਾਡੇ ਕੋਲੇ ਰਹੇਗਾ, ਯਾਨੀ ਫਿਰ ਤਾਂ ਤੁਸੀਂ ਇੱਕ ਤਰ੍ਹਾਂ ਦੇ ਜਿਹੜੇ ਹੈ ਨਾ, ਜੇ ਤੁਹਾਡੇ ਕੋਲ ਡਾਟਾ ਬਚੇ ਹੀ ਨਹੀਂ ਕਿਤੇ, ਫਿਰ ਤਾਂ ਤੁਸੀਂ ਬਿਲਕੁਲ ਹੀ ਅਪਾਹਜ ਹੋ ਜਾਓਗੇ।
ਜੀ
ਤਾਂ ਸਟਾਰ ਲਿੰਕ ਦੇ ਨਾਲ ਇਹ ਰੌਲੇ ਵੀ ਚੱਲ ਰਹੇ ਨੇ, ਯਾਨੀ ਇੰਟਰਨੈਟ ਦੀ ਦੁਨੀਆ ਜਿਹੜੀ ਸਟਾਰ ਲਿੰਕ ਦੀ ਦੁਨੀਆ ਜਾਂ ਐਲਨ ਮਸਕ ਜਿਹੜੇ ਕਹਿੰਦੇ ਸੀ ਟਵਿੱਟਰ ਮੈਂ ਕ੍ਰਾਂਤੀ ਕਰਨ ਲਈ ਲੈ ਕੇ ਆ ਰਿਹਾ, ਤੇ ਉਹਨਾਂ ਨੇ ਬਾਅਦ ਚੋਂ ਕੀ ਕੀ ਸਟੇਟਮੈਂਟਾਂ ਦਿੱਤੀਆਂ ਆਪਾਂ ਨੂੰ ਪਤਾ ਕਿ ਮੈਂ ਕਿਸੇ ਸਰਕਾਰ ਜਿਹੜੀ ਵੀ ਮੇਰੇ ਨਾਲ ਕਹਿੰਦੀ ਹੈ ਕਿ ਮੈਂ ਉਸੇ ਤਰੀਕੇ ਨਾਲ ਚੱਲਣ ਨੂੰ ਤਿਆਰ ਆ।
ਹਾਂ ਬਿਲਕੁਲ
ਤਾਂ ਅਲਟੀਮੇਟਲੀ ਹਰ ਗੱਲ ਪੋਲੀਟੀਕਲ ਆ, ਹਰ ਗੱਲ ਦੇ ਰਾਜਨੀਤਿਕ ਮਾਇਨੇ ਨੇ, ਹਰ ਗੱਲ ਰਾਜਨੀਤੀ ਨਾਲ ਜੁੜੀ ਆ, ਚਾਹੇ ਉਹ ਟੈਕਨੀਕ ਆ, ਚਾਹੇ ਇੰਟਰਨੈਟ ਆ, ਚਾਹੇ ਇਹ ਸਾਈਟਾਂ ਦਾ ਖੜਨਾ। ਅੱਜ Microsoft ਡਾਊਨ ਹੋਇਆ ਕੱਲਾ, ਜੇ ਇੰਟਰਨੈਟ ਡਾਊਨ ਹੋ ਜਾਏ ਤੁਸੀਂ ਦੇਖੋ ਦੁਨੀਆ ਬੰਦ ਹੋ ਜਾਏਗੀ, ਦੁਨੀਆ ਖੜ ਜਾਏਗੀ। ਤਾਂ ਇੰਟਰਨੈਟ ਵੀ ਤਾਂ ਬਣਾਈ ਹੋਈ ਚੀਜ਼ ਹੀ ਹੈਗੀ, ਸਮੁੰਦਰ ਦੇ ਥੱਲੋਂ ਦੀ ਜਿਹੜੀਆਂ ਤਾਰਾਂ ਦਾ ਸਿਸਟਮ ਸਾਰਾ ਸ਼ੁਰੂ ਹੁੰਦਾ ਹੈਗਾ ਇਹ 70s 80s ਦੇ ਅੰਦਰ, ਉਸ ਤੋਂ ਬਾਅਦ ਪੂਰੀ ਇੱਕ ਦੁਨੀਆ ਰਚੀ ਜਾਂਦੀ ਹੈ। ਹੁਣ ਤਾਂ ਇੱਥੋਂ ਤੱਕ ਗੱਲਾਂ ਚੱਲਦੀਆਂ ਨੇ ਕਿ ਸਾਇੰਸ ਦੇ ਜੋ ਫਿਕਸ਼ਨ ਚ ਆ ਉਹ ਕਦੇ ਰਿਐਲਿਟੀ ਬਣ ਜਾਣਾ।
ਜੀ।